ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਤਿੰਨ ਪਸ਼ੂ ਤੁਹਾਨੂੰ ਦਿਖਾਉਣ ਲੱਗਾ, ਹੀਫਰਾਂ ਤਿੰਨ, ਦੋ ਐਚ ਐਫ ਨਸਲ ਦੀਆਂ ਖੀਰੀਆਂ ਵੱਛੀਆਂ, ਦੋਨੋਂ ਦੰਦੋਂ ਬਿਲਕੁਲ ਕਨਫਰਮ ਖੀਰੀਆਂ ਮੈਨੂੰ ਮਿਲਣਗੀਆਂ, ਬੜੇ ਸੋਹਣੇ ਪ੍ਰਿੰਟ ਦੇ ਵਿੱਚ ਨੇਗੀਆਂ। ਤੇ ਇੱਕ ਤੁਹਾਨੂੰ ਲਗਭਗ ਸਾਲ ਕੁ ਦੇ ਦੜੇ ਦੇ ਵਿੱਚ ਪੈਂਦੀ ਉਮਰ ਦੀ ਬੜੀ ਸ਼ੌਕੀਨ ਮੁਰ੍ਹਾ ਨਸਲ ਦੀ ਖੀਰੀ ਕੱਟੀ, ਚਾਰ ਥਣ ਮਿਲਣਗੇ, ਸਿੰਗਾਂ ਸੁੰਗਾਂ ਦੀ ਬੂਹ ਦੀ ਬਹੁਤ ਸ਼ੌਕੀਨ ਆ ਕੱਟੀ, ਖੜਨੀ ਖੁੜਨੀ। ਤਿੰਨ ਪਸ਼ੂ ਆ ਬਾਈ ਕੋਲੇ ਤੇ ਬਾਕੀ ਜੋ ਵੀ ਜਾਣਕਾਰੀ ਬਾਈ ਤੋਂ ਸਾਂਝੀ ਕਰਾਵਾਂਗੇ। ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਜੀ ਵੀਡੀਓ ਬਣਾਉਣ ਵਾਸਤੇ। ਬਾਕੀ ਮਾਲਕ ਦਾ ਨੰਬਰ ਉਸ ਨੂੰ ਸਕਰੀਨ ਤੇ ਲਾਵਾਂਗੇ ਪਸ਼ੂ ਖਰੀਦਣ ਵਾਸਤੇ। ਕਰਦਾ ਬਾਈ ਨਾਲ ਗੱਲਬਾਤ, ਪੂਰੀ ਵੀਡੀਓ ਦੇਖਿਓ ਗੌਰ ਨਾਲ, ਫਿਰ ਕਰਾਂਗੇ ਬਾਈ ਨਾਲ ਆਪਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਜੀ ਮੇਰਾ ਬਿੰਦਾ ਸਿੱਧੂ, ਪਿੰਡ ਗੁਰੂਸਰ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਭਗਤਾ ਸ਼ਹਿਰ,
ਨੇੜੇ ਭਗਤਾ ਭਾਈ ਰਹਿ ਜਾਂਦਾ ਚਾਰ ਕਿਲੋਮੀਟਰ ਤੇ ਦੋ ਕਿਲੋਮੀਟਰ ਤੇ ਜਲਾਲ ਰਹਿ ਜਾਂਦਾ ਜੀ।
ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ ਚੁਰਾਸੀ ਦੋ ਸੌ ਉਨਾਸੀ ਛਿਆਨਵੇਂ ਇੱਕ ਸੌ ਚੌਦਾਂ ਜੀ।
ਤੇ ਆ ਜਿਵੇਂ ਬੱਚਾ ਦੋਨੇ ਖੀਰੀਆਂ,
ਹਾਂਜੀ, ਬੱਸੀਆਂ ਵੀ ਖੀਰੀਆਂ ਦੋਨੇ ਤੇ ਕੱਟੀ ਵੀ ਖੀਰੀ ਹੈ ਸਾਲ ਕੁ ਦੀ।
ਜਿਵੇਂ ਕੱਟੀ ਕਿੰਨੀ ਕੁ ਉਮਰ ਦੇ ਲਗਭਗ ਜੀ?
ਕੱਟੀ ਸਾਲ ਕੁ ਦੀ ਹੈ।
ਲੈ ਮੂੰਹ ਦਿਖਾਈਏ ਪਤਾ।
ਹਾਂਜੀ,
ਲੈ ਮਿੱਤਰ, ਪਹਿਲਾਂ ਸਿੰਗ ਸੁੰਗ ਤੇ ਫੇਸ ਕੁਆਲਿਟੀ ਚੈੱਕ ਕਰ ਲਓ, ਕੱਟੀ ਬੜੀ ਸੋਹਣੀ ਹੈ, ਜਿਵੇਂ ਸਾਲ ਕੁ ਦੀ ਉਮਰ ਹੈ। ਥਣ ਚਾਰ ਹੀ ਵੀਰੇ ਲੈ ਖੜੀ।
ਚਾਰ ਥਾਣੇ ਜੀ, ਚਾਰ।
ਪਹਿਲਾਂ ਤੁਹਾਨੂੰ ਆਪਾਂ ਥਣ ਦਿਖਾ ਦਈਏ ਮਿੱਤਰੋ, ਥਣ ਬੜੇ ਸੋਹਣੇ ਤੇ ਗੈਪ ਦੇ ਵਿੱਚ ਲੱਗੇ ਹੋਏ ਨੇ ਥਣ, ਇੱਥੇ ਝੋਲੀ ਚੈੱਕ ਕਰ ਲਓ ਨਾ, ਬਹੁਤ ਚੰਗੀ ਕੱਟੀ ਹੈ, ਜਿਵੇਂ ਸਾਲ ਦੀ ਹੈਗੀ, ਪੂਰੀ ਫੁੱਲ ਉੱਚੀ ਲੰਬੀ ਹੈਗੀ। ਲੈ ਤੋਰ ਬਾਈ ਫਿਰ, ਤੇ ਲੱਤਾਂ ਦੀ ਲੰਬਾਈ ਆ ਕੇ ਦੇਖੋਗੇ ਬੜੀ ਚੰਗੀ ਹੈ ਕੱਟੀ ਨਾ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ। ਪਿੰਡ ਗੁਰੂਸਰ ਆ ਗਿਆ, ਨੇੜੇ ਬਿਲਕੁਲ ਭਗਤਾ ਭਾਈ ਕਾ ਗਿਆ। ਤੇ ਮੋਬਾਈਲ ਨੰਬਰ ਬਾਈ ਦਾ ਸਕਰੀਨ ਚੱਲਦੀ ਰਿਹਾ, ਠੀਕ ਹੈ। ਤੇ ਤਰੀਕ ਨੋਟ ਕਰੋ ਨਾਲ ਦੀ ਨਾਲ, ਛੱਬੀ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਇੱਥੋਂ ਪਿੱਛੋਂ ਢਾਂਚੇ ਦੀ ਬਣਤਰ ਚੈੱਕ ਕਰ ਲਓ, ਲੰਬਾਈ ਲੰਬੀ ਕੱਟੀ ਦੀ ਬਹੁਤ ਹੈਗੀ ਨਾ, ਚੰਗੀ ਹੈ, ਪਤਲੀ ਚਮੜੀ ਦੇ ਵਿੱਚ। ਕੋਈ ਰਿਕਾਰਡ ਰਿਕੂਡ ਤਾਂ ਨਹੀਂ ਪਤਾ ਹੈ ਕੁਛ
ਰਿਕਾਰਡ ਜੀ ਇਹ ਹੈ ਟੀਕੇ ਦੀ, ਆਪਾਂ ਨੂੰ ਟੀਕੇ ਦਾ ਨਹੀਂ ਪਤਾ ਵੀ ਕਿਹੜੇ ਦੀ ਆ। ਮਾਂ ਦਾ ਦੁੱਧ ਸੀਗਾ ਚੌਦਾਂ ਪੰਦਰਾਂ ਕਿਲੋ।
ਜਿਹਨੂੰ ਮਤਲਬ ਵਧੀਆ ਟੀਕੇ ਦੀ ਆਪਾਂ ਜਿਵੇਂ ਡਾਕਟਰ ਨੂੰ ਕਹਿ ਕੇ ਭਰਾ ਲੈਣੇ ਆਪਾਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਭਰਾ ਕਹਿੰਦਾ ਵੀ ਧਿਆਨ 'ਚ ਹੈ ਨਹੀਂ ਮੌਕੇ ਤੇ, ਵੀ ਕਨਫਰਮ ਨਹੀਂ ਆਪਾਂ ਕਰਨਾ ਗਾ ਨਾ, ਪਰ ਹੈ ਚੰਗੇ ਰਵੇ ਦੀ। ਮਦਰ ਚੰਗੀ ਸੀ ਦੀ ਬਈ,
ਹਾਂਜੀ, ਚੌਦਾਂ ਪੰਦਰਾਂ ਲੀਟਰ ਸੀਗੀ
ਠੀਕ ਹੈ। ਮਾਂ ਵੀ ਚੌਦਾਂ ਪੰਦਰਾਂ, ਬਾਕੀ ਜਿਹੜੇ ਨਾਲ ਕੱਟੀ ਦੀ ਬਣਤਰ ਹੈ ਦੱਸਦੀ ਵੀ ਚੌਦਾਂ ਪੰਦਰਾਂ ਕਿਲੋ ਦੀ ਮੱਝ ਦੀ ਹੋਣੀ, ਕਿਉਂਕਿ ਜਿਹੜੇ ਸਾਲ ਸਾਲ ਦੀ ਉਮਰ ਵਿੱਚ ਇੰਨੀ ਲੰਬਾਈ ਤੇ ਇੰਨੀ ਥਣਾਂ ਦਾ ਜਿਹੜਾ ਗੈਪ ਸਾਈਜ਼ ਸੋਹਣਾ ਗਾ, ਤੇ ਬਹੁਤ ਚੰਗੀ ਕੱਟੀ ਰਵੇ ਦੀ ਹੈਗੀ। ਬਾਕੀ ਜਿਹੜਾ ਭਰਾ ਦੇਖੋ ਖਰੀਦੂਗਾ ਉਹ ਆਪ ਇਹਦੀ ਜੱਜਮੈਂਟ ਕਰ ਲੂਗਾ ਨਾ ਵੀ ਕੀ ਇਹਨੂੰ ਸਮਝਣਾ ਗਾ। ਇੱਥੋਂ ਝੋਲੀ ਦੁਬਾਰਾ ਫੇਰ ਚੈੱਕ ਕਰ ਲਓ, ਸੋਹਣਾ ਗੈਪ ਤੇ ਫੇਸ ਕੁਆਲਿਟੀ ਦੇਖ ਸਕਦੇ ਹੋਗੇ। ਰੇਟ ਬਾਈ ਫਿਰ ਇਹਦਾ
ਬਾਈ। ਰਵੇ ਰਵੇ ਦੀਆਂ ਜੀ ਇੰਨੀਆਂ ਠੰਡੀਆਂ ਸੀਲ ਹੁੰਦੀਆਂ ਨਹੀਂ, ਦੂਜੀ ਤਾਂ ਸਾਲਾਂ ਮਾਰਦੀ ਹੁਣ।
ਸਾਲਾ ਮਾਰ ਰੇਟ ਫਿਰ ਇਹਦਾ ਆਪਾਂ ਕੀ ਕਰਨਾ ਹੈ?
ਰੇਟ ਜੀ ਇਹਦਾ ਹੈਗਾ ਛੱਬੀ ਹਜ਼ਾਰ ਰੁਪਏ,
ਛੱਬੀ ਹਜ਼ਾਰ ਚ ਵਾਧਾ ਘਾਟਾ ਹੋ ਜੂ, ਮਾਨਤਨ ਹੋ ਜੂਗਾ।
ਮਾਂ ਤਾਨ ਕਰ ਦਿਆਂਗੇ ਜੀ।
ਲੈ ਮਿੱਤਰੋ, ਰੇਟ ਤੁਹਾਨੂੰ ਵਿੱਚ ਕਰਤਾ, ਰੇਟ ਵੀ ਜਾਇਜ਼ ਛੱਬੀ ਹਜ਼ਾਰ ਰੁਪਿਆ ਜਿਹੜੇ ਨਾਲ ਕੱਟੀ ਹੈ, ਠੀਕ ਹੈ। ਛੱਬੀ ਹਜ਼ਾਰ ਨੂੰ ਕੋਈ ਵਾਹ ਨਹੀਂ, ਬਾਕੀ ਮਾਂ ਤਾਂ ਤੁਹਾਡਾ ਫਿਰ ਵੀ ਇਹਦੇ ਚ ਹੋ ਜਾਊਗਾ। ਦੋ ਨੰਬਰ ਤੇ ਬੱਚੀ ਆਈ, ਕਿੰਨੀ ਕੁ ਉਮਰ ਦੀ ਲਗਭਗ ਜੀ?
ਇਹ ਹੈਗੀ ਜੀ ਗਿਆਰਾਂ ਬਾਰਾਂ ਮਹੀਨੇ ਦੀ ਏਜ ਹੈਗੀ ਜੀ, ਖੀਰੀ ਵੱਛੀ ਆ, ਸਾਲ ਕੁ ਦੀ ਮੰਨ ਲਓ ਤਾਂ ਚਾਰ ਹੀ ਥਣ ਜੀ।
ਸਾਲ ਕੁ ਦੀ। ਥਣ ਦੇ ਵੀ ਚਾਰ ਹੀ ਆ, ਠੀਕ ਹੈ। ਲੈ ਤੁਹਾਨੂੰ ਪਹਿਲਾਂ ਥਣ ਦਿਖਾ ਦੀ ਮਿੱਤਰੋ, ਲੱਤ ਲੁੱਤ ਨਹੀਂ ਮਾਰਦੀ ਗੀ।
ਨਾ ਨਾ ਜੀ, ਨਾ ਨਾ ਨਾ,
ਇੱਥੇ ਤੁਹਾਨੂੰ ਥਾਣ ਚੈੱਕ ਕਰ ਲਓ ਮਿੱਤਰੋ, ਥਾਣ ਚਾਰ ਨੇ, ਸਹੀ ਆ। ਝੋਲੀ ਸੋਹਣਾ ਗਾਇਆ ਵਾ ਵਿੱਚ, ਪਿਆਜੀ ਰੰਗ 'ਚ ਥਣ ਹੈਗੇ ਤੇ ਚਿੱਟੇ ਪ੍ਰਿੰਟ ਚੱਲਿਆ।
ਹਾਂਜੀ
ਧੋਰ ਬਾਈ ਫਿਰ ਇਹ ਬੱਚੀ ਨੂੰ ਵੀ ਲਗਭਗ ਸਾਲ ਕੁ ਦੀ ਉਮਰ ਹੈ, ਸਮਝ ਭਲੀ ਇੰਨੀ ਕਾ ਮਿੱਤਰੋ ਵੀ ਟੀਕਾ ਭਰਾਉਣ ਦੇ ਮਨ ਕੋਲ ਕਾਬਲ ਹੀ ਹੈਗੀ ਨਾ।
ਹਾਂਜੀ। ਮਾਂ ਦਾ ਦੁੱਧ ਵੀ ਹੈਗਾ ਜੀ, ਇਹਦਾ ਪੈਂਤੀ ਪਲੱਸ ਹੈ ਜੀ।
ਅੱਛਾ,
ਤੇ ਆਪ ਆਪਾਂ ਨੂੰ ਇਹ ਮਾਲਕ ਨੇ ਦੱਸਿਆ ਜੀ ਡੈਨਮਾਰਕ ਦੀ ਚਾਲੀ ਇੱਕ ਸੌ ਸੋਲਾਂ ਦੀ ਆ।
ਚਾਲੀ ਇੱਕ ਸੌ ਸੋਲਾਂ ਦੇ ਡੈਨਮਾਰਕ ਦੀ ਤੇ ਮਦਰ ਮਿਲਕ ਹੀ ਪੈਂਤੀ ਪਲੱਸ ਆ ਗਿਆ।
ਹਾਂਜੀ ਹਾਂਜੀ, ਪੈਂਤੀ ਪਲੱਸ ਹੈ ਜੀ।
ਚੰਗੀ ਸਮਝ ਭਲੀ ਬੱਚੀ ਆ ਮਿੱਤਰੋ, ਵਜਨ ਵਜੂਦ ਵਾਲੀ ਬੱਚੀ ਆ ਗਈ।
ਹਾਂਜੀ ਹਾਂਜੀ
ਥੋੜਾ ਧਲਿਆਰ ਦਾ ਔਲ ਜੀ ਮੰਨਦੀ ਹੈ ਨਾ।
ਹਾਂਜੀ ਹਾਂਜੀ, ਇਹ ਖੁੱਲ੍ਹੀਆਂ ਸੀਗੀਆਂ ਨਾ ਉਹਨਾਂ ਦੀ।
ਹੂੰ ਲੈ ਚਲੋ ਲੈ ਇੱਥੋਂ ਤੁਹਾਨੂੰ ਮਿੱਤਰ ਆਪਾਂ ਤੋੜ ਕੇ ਦਿਖਾ ਦਿੰਦੇ ਹਾਂ, ਥੋੜਾ ਜਿਹਾ ਖਿੱਚੂ ਵੱਧ ਰਸ। ਲੈ ਇੱਥੋਂ ਮਾਰਨ ਦੇ, ਤੁਹਾਨੂੰ ਪਤਾ ਜਾਨ ਚ ਆ ਬੱਚੀ, ਥੋੜ੍ਹੇ ਇੰਨਾ ਤਾਂ ਪਸ਼ੂ ਕਰਦਾ ਹੀ ਹੈ, ਬੱਚਿਆਂ ਥੋੜ੍ਹੀ ਆਦਤ ਹੀ ਹੁੰਦੀ ਹੈ ਨਾ। ਲੈ ਇੱਥੋਂ ਮਾਰ ਲੈਂਦੇ ਢਾਂਚੇ ਨੂੰ, ਚੱਲ ਲੰਬਾਈ ਨੂੰ ਬੱਚੀ ਦੀ ਕੱਦ ਕਾਠ ਚੰਗਾ ਆ ਗਿਆ।
ਹਾਂਜੀ।
ਠੀਕ ਆ ਬਾਈ, ਮੋੜ ਲਿਆ। ਬਾਕੀ ਰਿਕਾਰਡ ਰੂਡ ਬੱਚੀ ਚੰਗਾ ਗਾ ਤੇ ਹਾਈਟ ਲੈਂਥ ਵੀ ਚੰਗੀ ਆ ਬੱਚੀ ਦੀ, ਸੋਹਣੇ ਢਾਂਚੇ ਦੀ ਆ। ਤੇ ਬਾਕੀ ਜਿਹੜਾ ਭਰਾ ਖਰੀਦੂਗਾ ਉਹਦਾ ਮਨ ਖੜਨਾ ਚਾਹੀਦਾ ਵੀ ਕਿੱਦਾਂ ਉਹਨੇ ਮਨ ਆਪਦਾ ਖੜਾਉਣਾ ਹੈਗਾ, ਕੀ ਗੱਲਬਾਤ ਆ ਉਹਦੇ ਲਈ ਹੈ ਨਾ। ਤਾਂ ਇੱਥੋਂ ਨਿਗਾਹ ਮਾਰ ਲਓ। ਇਹਦਾ ਰੇਟ ਫਿਰ ਵੀ ਕੀ ਕਰਨਾ ਆਪਾਂ ਦੋ ਨੰਬਰ ਬੱਚੀ ਦਾ?
ਇਹਦਾ ਰੇਟ ਹੈਗਾ ਅਠੱਤੀ ਹਜ਼ਾਰ ਰੁਪਏ ਜੀ।
ਕਿੰਨਾ?
ਅਠੱਤੀ ਜੀ, ਦੋ ਘੱਟ ਚਾਲੀ।
ਦੋ ਘੱਟ ਚਾਲੀ, ਅਠੱਤੀ ਹਜ਼ਾਰ ਮੁੱਲ ਹੈ, ਬਾਕੀ ਮਾਣ ਤਾਂ ਹੋ ਜੂ ਨਾ ਮੌਕੇ ਤੇ।
ਮਾਣ ਤਾਣ ਕਰ ਦਿਆਂਗੇ ਜੀ।
ਠੀਕ ਹੈ ਵੀਰੇ, ਦੋ ਘੱਟ ਚਾਲੀ ਜਾਂ ਅਠੱਤੀ ਹਜ਼ਾਰ ਮੁੱਲ ਆ ਵੀਰ ਦਾ ਕਰਾ, ਤੇ ਬਾਕੀ ਤੁਹਾਨੂੰ ਮਾਣ ਤਾਂ ਜ਼ਰੂਰ ਹੋ ਜੂਗਾ। ਤਿੰਨ ਨੰਬਰ ਬੱਚੀ ਇਹ ਵੀ ਖੀਰੀ ਆ ਬਾਈ, ਸਰੀਰ ਸ਼ਰੂ ਬੜਾ ਸੋਹਣਾ ਖੜਨੀ ਖੁੜੀ ਨਾ ਬੱਚੀ ਦੀ ਨਾ।
ਇਹ ਵੀ ਖੀਰੀ ਹੈ ਜੀ। ਹਾਂਜੀ, ਇਹ ਚਾਲੀ ਇੱਕ ਵੀਹ ਦੀ ਹੈ ਜੀ ਡੈਨਮਾਰਕ ਦੀ,
ਉਹ ਇਹ ਚਾਲੀ ਇੱਕ ਵੀਹ ਦੀ ਹੈਗੀ।
ਉਹ ਸੋਲਾਂ ਦੀ ਹੈ। ਲੰਘਿਆ ਇੱਕ ਘਰੋਂ ਹੀ ਹੈ ਜੀ ਇਹ।
ਠੀਕ ਹੈ ਠੀਕ ਹੈ, ਥਾਣਾ ਦੀ ਵੀ ਚਾਰ ਹੀ ਹੈ।
ਹਾਂਜੀ ਹਾਂਜੀ। ਥਾਣ ਇਹਦੇ ਵੀ ਚਾਰ ਹੀ ਮਿਲਣਗੇ।
ਠੀਕ, ਦੰਦੋਂ ਬਿਲਕੁਲ ਖੀਰੀਆਂ ਨੇਗੀਆਂ।
ਦੰਦੋਂ ਖੀਰੀ ਜੀ, ਖੀਰੀ ਖੀਰੀ।
ਲੈ ਇੱਥੋਂ ਤੁਹਾਨੂੰ ਥਾਣਾ ਦੀ ਬੰਦ ਚੈੱਕ ਕਰਾ, ਮੇਰੇ ਚਾਰ ਥਾਣ ਨੇਗੇ, ਵੱਖਰੀ ਫੋੜ ਛਾਂਗ ਹੈ ਜਿਹੜੀ ਨਾ। ਲੈ ਤੋੜ ਦਈਏ ਫਿਰ ਆਪਾਂ।
ਹਾਂਜੀ ਹਾਂਜੀ। ਬੱਸੀ ਬਰੀਕ ਬਰੂਕ ਬਹੁਤ ਆ ਜੀ, ਦੁੱਧ ਵਾਲੀ ਬੱਸੀ ਆ।
ਹੂੰ ਕੱਦ ਕੱਟ ਚੰਗਾ ਨਾ। ਇਹਦੀ ਕਿੰਨੀ ਕੁ ਉਮਰ ਹੈ?
ਹਾਂਜੀ ਹਾਂਜੀ। ਸਾਲ ਸਾਲ ਦੀਆਂ ਬੱਸੀਆਂ ਹੀ ਮੰਨ ਲਓ ਜੀ।
ਇੱਕੋ ਉਮਰ ਜਿਹੀ 'ਚ ਆ ਗਈਆਂ।
ਹਾਂਜੀ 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 ਹਾਂਜੀ।
ਤੇ ਟੀਕਾ ਟੂਕਾ ਤਾਂ ਨਹੀਂ ਤੱਕ ਭਰਾਇਆ ਤਾਂ?
ਨਹੀਂ, ਟੀਕਾ ਨਹੀਂ ਭਰਾ, ਹੀਟ ਚ ਆਈਆਂ ਸੀਗੀਆਂ ਇੱਕ ਇੱਕ ਵਾਰੀ ਤੇ ਉਹ ਕਹਿੰਦੇ ਭਰਾਇਆ ਨਹੀਂ ਗਾ, ਹੁਣ ਦੂਜੀ ਵਾਰ ਹੀਟ ਚ ਆਉਣ ਵਾਲੀਆਂ ਹੀ ਬਸ।
ਹੂੰ ਠੀਕ ਹੈ। ਲੈ ਮਿੱਤਰੋ ਚੈੱਕ ਕਰ ਲਓ ਬੱਚੀ, ਚੰਗੇ ਢਾਂਚੇ ਦੀ ਬੱਚੀ ਇਹ ਆ ਗਈ। ਤਕਰੀਬਨ ਟੀਕਾ ਭਰਾਉਂਦੇ ਇਹ ਵੀ ਵੈਸੇ ਬਿਲਕੁਲ ਕਾਬਲ ਆ ਗਈ, ਵਜਨ ਵੀ ਇੰਨਾ ਕੁ ਹੈਗਾ ਬੱਚੀ ਦਾ ਨਾ। ਇੱਥੋਂ ਲੰਬਾਈ ਲੰਬੂਈ ਤੇ ਚਾਲ ਚੂ ਚੈੱਕ ਕਰ ਲਓ, ਖੁੱਲ੍ਹੀ ਡੁੱਲੀ ਚਾਲ ਦੀ ਮਾਲਕ ਨਾ ਬੱਚੀ। ਤੇ ਥਾਣ ਤੁਹਾਨੂੰ ਸਾਰਿਆਂ ਦੇ ਚਾਰ ਚਾਰ ਹੀ ਮਿਲਣਗੇ, ਚਾਹੇ ਬੱਚੀ ਹੈ ਤੇ ਚਾਹੇ ਕੱਟੀ ਹੈ।
ਚਾਲ ਚੂਲ ਦੇਖੋ ਜੀ, ਖੁਜਲੀ ਖਜਲੀ ਨਹੀਂ ਬੱਸੀ, ਚਾਲ ਬਹੁਤ ਸੋਹਣੀ ਬੱਸੀ।
ਹਾਂ, ਜਿਵੇਂ ਗਿੱਟੇ ਭਿੱਟ ਦੋ ਗੱਲ ਨਹੀਂ ਹੈਗੀ ਨਾ, ਚੰਗੀਆਂ ਬੱਚੀਆਂ, ਸਹੀ ਆ ਵੀਰੇ।
ਨਾ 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 ਜੀ, ਨਾ ਨਾ।
ਬਾਕੀ ਚੰਗੇ ਘਰੋਂ ਜੇ ਸਮਝ ਬਲੀ ਉਹਦਾ ਫਿਰ ਰਲਦੀ ਨਹੀਂ ਹੁੰਦੀ ਪਸ਼ੂ ਨਾ ਵਿੱਚੋਂ।
ਹਾਂਜੀ ਹਾਂਜੀ ਹਾਂਜੀ।
ਇੱਥੋਂ ਫੇਸ ਕੁਆਲਿਟੀ ਤੁਹਾਨੂੰ ਚੈੱਕ ਕਰਾ ਦੇਣਾ, ਲੈ ਇੱਥੋਂ ਤੁਸੀਂ ਚੈੱਕ ਕਰ ਲਓ ਦੁਬਾਰਾ ਬੱਚੀ ਨੂੰ। ਤੇ ਇਹਦਾ ਮੁੱਲ ਫਿਰ ਕਿੰਨਾ ਕਰਨਾ ਹੈ?
ਇਹਦਾ ਹੀ ਬੱਤੀ ਹਜ਼ਾਰ ਰੁਪਈਆ।
ਬੱਤੀ ਕਿ ਅਠੱਤੀ?
ਨਹੀਂ ਨਹੀਂ, ਬੱਤੀ ਬੱਤੀ।
ਤੀਹ ਤੇ ਦੋ, ਉਹਦਾ ਚਾਲੀ ਚ ਦੋ ਘੱਟ ਹੈ, ਇਹਦਾ ਤੀਹ ਤੋਂ ਦੋ ਉੱਤੇ ਆ, ਜਾਣੀ ਚਾਲੀ ਸੱਤਰ ਬਣ ਗਿਆ ਜੋੜੇ ਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਸੱਤਰ ਦਾ ਜੋੜਾ ਜੀ।
ਜੋੜਾ ਪੈਂਹਠ ਦਾ ਕਰ ਵੇਚ ਦਾਂਗੇ, ਦੋ ਇਕੱਠਾ ਵੇਚਣਾ ਕਰ ਦੇਗਾ।
ਕੋਈ ਨਹੀਂ, ਮਾਨਤਾਨ ਕਰ ਦਿਆਂਗੇ ਜੀ। ਹਾਂਜੀ ਹਾਂਜੀ
ਚੱਲ ਜੇ ਕੋਈ ਭਰਾ ਜੋੜਾ ਇਕੱਠਾ ਲੈ ਲਓ ਮਿੱਤਰੋ ਤਾਂ ਮਾਣ ਤਾਂ ਹੋਏ। ਫਿਲਹਾਲ ਮੁੱਲ ਦੋਨਾਂ ਸੱਤਰ ਬਣਦਾ, ਇੱਕ ਦਾ ਅਠੱਤੀ ਹੈ ਤੇ ਇੱਕ ਦਾ ਹੈਗਾ ਬੱਤੀ ਮੁੱਲ, ਤੇ ਛੱਬੀ ਹਜ਼ਾਰ
ਹਾਂਜੀ ਹਾਂਜੀ। ਹੂੰ ਹੂੰ ਹੂੰ। ਇਕੱਠਾ ਲਊਗਾ ਤੇ ਮਾਨਤਾਨ ਵੱਧ ਹੋ ਜਾਊਗਾ, ਕੱਲੀ ਕੱਲੀ ਦਾ ਹੋਵੇ ਹਿਸਾਬ ਨਾਲ ਕਰ ਦਿਆਂਗੇ।
ਕੱਲੀ ਕੱਲੀ ਹੋ ਜਾਊਗਾ, ਜੋੜੇ ਦਾ ਹੋ ਹਿਸਾਬ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਲੈ ਕੱਟੀ ਤੁਹਾਨੂੰ ਫੇਰ ਨਿਗਾਹ ਮਰਾ ਦੇਣਾ ਮਿੱਤਰੋ, ਕੱਟੀ ਬੜੀ ਸ਼ੌਕੀਨ ਆ ਗਈ ਤੇ ਛੱਬੀ ਹਜ਼ਾਰ ਤੁਹਾਡਾ ਮਾਣ ਤਾਂ ਜ਼ਰੂਰ ਹੋ ਜਾਊਗਾ। ਸ਼ੌਕੀਨ ਆ ਕੱਟੀ ਨਾ, ਪਤਲੀ ਚਮੜੀ ਚ ਆ ਗਈ, ਚਮਕਦਾ ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ ਕੱਟੀ ਨਾ। ਸੋ ਤਿੰਨ ਪਸ਼ੂ ਆ ਭਰਾ ਕੋਲੇ, ਜਿਹੜਾ ਤੁਹਾਨੂੰ ਪਸ਼ੂ ਪਸੰਦ ਆਊਗਾ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ।